ਆਪਣੀ ਮੰਮੀ ਰੀਲਸ ਸਕਰੋਲ ਕਰਨ ਤੋਂ ਨਹੀਂ ਹਟਦੀ ਹੈਗੀ।
ਫੋਲੋ ਕਰੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਘੈਂਟ ਹੋਵੋਗੇ। ਤੇ ਅੱਜ ਸੰਡੇ ਸੀਗਾ ਤੇ ਅੱਜ ਆਪਾਂ ਨੂੰ ਕੰਮ ਤੋਂ ਵੀ ਛੁੱਟੀ ਸੀਗੀ ਤੇ ਅੱਜ ਮਤਲਬ ਆਪਣਾ ਦਿਲ ਕਰ ਰਿਹਾ ਮੈਗੀ ਖਾਣ ਨੂੰ, ਠੀਕ ਆ। ਸਿਸਟਰ ਨੂੰ ਕਹਿੰਦਾ ਤੂੰ ਮੈਗੀ ਲੈ ਕੇ ਆ ਸ਼ਾਪ ਤੋਂ ਜਾ ਕੇ ਤੇ ਫਿਰ ਆਪਾਂ ਬਣਾਵਾਂਗੇ। ਤੇ ਆਪਣਾ ਥੋੜ੍ਹਾ ਜਿਹਾ ਬਾਈਕ ਮਤਲਬ ਉਹ ਹੋ ਰਿਹਾ ਸੀਗਾ, ਗੰਦਾ ਹੋ ਰਿਹਾ ਸੀਗਾ ਤੇ ਆ ਮੇਰੇ ਤੋਂ ਮੋਟਰਸਾਈਕਲ ਡਿੱਗਿਆ ਸੀਗਾ ਪਰਸੋਂ, ਆਹ ਦੇਖੋ ਕੀ ਹੋ ਗਿਆ। ਤੇ ਆਪਾਂ ਆਪਣੇ ਬਾਈਕ ਨੂੰ ਸਾਫ਼ ਸੂਫ ਕਰਦਾ ਹਾਂ, ਵਾਸ਼ ਕਰਦਾ ਹਾਂ ਇਹਨੂੰ। ਤੇ ਆਪਾਂ ਸਿਸਟਰ ਨੂੰ ਮਿਲੀਏ ਤੇ ਉਹਨੂੰ ਕਹਿੰਦੇ ਹਾਂ ਵੀ ਤੂੰ ਮੈਗੀ ਲੈ ਕੇ ਆ ਜਾ ਕੇ, ਫਿਰ ਆਪਾਂ ਬਣਾਵਾਂਗੇ। ਆਪਣੀ ਸਿਸਟਰ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਬਣਾਉਣੀ ਆ ਮੈਗੀ, ਮੈਗੀ ਲੈ ਕੇ ਆ ਜਾ ਕੇ।
ਠੀਕ ਹੈ।
ਦਿਲ ਕਰ ਰਿਹਾ ਤੇਰਾ?
ਹਾਂਜੀ, ਮੇਰਾ ਵੀ ਦਿਲ ਕਰਦਾ ਪਿਆ ਅੱਜ ਮੈਗੀ ਬਣਾਈਏ।
ਚੱਲ ਤੂੰ ਜਾ ਲੈ ਕੇ ਆ, ਫਿਰ ਆਪਾਂ ਫਿਰ ਬਣਾਵਾਂਗੇ। ਤੇ ਇੰਨਾ ਚਿਰ ਮੈਂ ਆਪਣਾ ਬਾਈਕ ਵਾਸ਼ ਕਰ ਲਾਂ, ਠੀਕ ਆ?
ਠੀਕ ਹੈ।
ਚੱਲ ਜਾ ਫਿਰ ਤੂੰ।
Bye bye.
Follow ਕਰੋ।
ਬਣਾ ਰਿਹਾ ਵੀਡੀਓ।
ਤੇ ਹਾਂਜੀ, ਬਾਹਰ ਪੈ ਰਹੀ ਸੀਗੀ ਧੁੱਪ, ਆਹ ਪਾਗਲ ਜੀ ਕਹਿ ਰਹੀ ਵੀ ਨਾ ਹੈ ਵੀ ਧੁੱਪ ਪੈ ਰਹੀ ਆ, ਵੀ ਹਾਂ ਮੈਂ ਨਹੀਂ ਜਾਣਾ ਮੈਗੀ ਲੈਣ। ਤੇ ਹੁਣ ਕੀ ਕਰੀਏ, ਮੈਨੂੰ ਹੀ ਜਾਣਾ ਪਊਗਾ। ਆਪਣੀ ਮੰਮੀ ਕਿਹੜੇ, ਮੈਂ ਸਤਿ ਸ਼੍ਰੀ ਅਕਾਲ ਕਰਦੇ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬੀਬੀ ਆਪਾਂ ਨੂੰ ਦੇ ਰਹੀ ਹੈ ਪੈਸੇ, ਤੇ ਬੀਬੀ ਨੇ ਪੈਸੇ ਦੇ ਦੇ ਆਪਾਂ ਨੂੰ। ਤੇ ਹੁਣ ਆਪਾਂ ਚੱਲੀਏ ਮੈਗੀ ਲੈਣ ਸ਼ਾਪ ਤੇ। ਤੇ ਆਪਾਂ ਜਦੋਂ ਹੀ ਪੈਸੇ ਲੈਣੇ ਹੁੰਦੇ ਬੀਬੀ ਤੋਂ ਹੀ ਲੈਂਦੇ ਆ, ਬੀਬੀ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ। ਤੇ ਆਪਾਂ ਜਾਈਏ, ਆਪਾਂ ਮੈਗੀ ਲੈ ਕੇ ਆਈਏ, ਠੀਕ ਹੈ? ਫਿਰ ਆਪਾਂ ਬਣਾਵਾਂਗੇ। ਬਣਾਈ ਤਾਂ ਵੈਸੇ ਮੈਂ ਕਦੇ ਹੈ ਵੀ ਨਹੀਂ, ਕੋਸ਼ਿਸ਼ ਕਰਾਂਗੇ ਬਣਾਉਣ ਦੀ। ਤੇ ਹਾਂਜੀ, ਆਪਾਂ ਘਰ ਤੋਂ ਨਿਕਲ ਗਏ ਹਾਂ ਤੇ ਹੁਣ ਆਪਾਂ ਚੱਲੇ ਹਾਂ ਸ਼ਾਪ ਤੇ, ਉੱਥੋਂ ਲੈ ਆਵਾਂ ਪਹਿਲਾਂ ਮੈਗੀ ਜਾ ਕੇ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਤੇ ਆਪਾਂ ਮੈਗੀ ਲੈ ਲਈ ਸ਼ਾਪ ਤੋਂ, ਠੀਕ ਆ। ਤੇ ਹੁਣ ਬਣਾਉਂਦੇ ਹਾਂ ਇਹਨੂੰ ਜਾ ਕੇ। ਤੇ ਆਪਣੀ ਸਿਸਟਰ ਆ ਲੈ ਸੋਨੀਆ, ਆ ਫੜ, ਬਣਾਏਂਗੀ? ਬਣਾਏਂਗੀ ਤਾਂ ਮੈਂ ਕਦੇ ਬਣਾਈ ਤਾਂ ਹੈ ਨਹੀਂ।
ਤੂੰ ਬਣਾ ਲਾ, ਤੂੰ ਬਣਾ ਲਾ। ਚੱਲ ਇੱਕ ਵਾਰ ਟਰਾਈ ਕਰ ਲਓ।
ਚੱਲ ਮੈਂ ਟਰਾਈ ਕਰਕੇ ਦੇਖਦਾ, ਮੇਰੇ ਹੱਥ ਦੀ ਖਾ ਕੇ ਦੇਖੀ ਤੂੰ ਕਿਵੇਂ ਦੀ ਬਣੇਗੀ। ਵੈਸੇ ਕਦੇ ਬਣਾਈ ਤਾਂ ਹੈ ਨਹੀਂ ਮੈਗੀ, ਇੱਕ ਵਾਰ ਟਰਾਈ ਕਰਦਾ। ਸਿਸਟਰ ਕਹਿ ਰਹੀ ਵੀ ਹਾਂ ਬਣਾ ਕੇ ਦਿਖਾ, ਤੇ ਖਿਲਾਈ ਮੈਨੂੰ ਕਿਵੇਂ ਬਣਾਇਆ ਕਿਵੇਂ ਨਹੀਂ, ਕੀ ਪਤਾ ਕਦੋਂ ਬਣਾਉਣੀ ਪੈ ਜੇ ਆਪ। ਤੇ ਆਪਾਂ ਇਹ ਲੈ ਲਿਆ, ਪਾਣੀ ਲੈ ਲਿਆ ਇਹ 'ਚ, ਠੀਕ ਆ। ਤੇ ਹੁਣ ਆਪਾਂ ਇਹਨੂੰ ਔਨ ਕਰਦੇ ਹਾਂ। ਇਹਨੂੰ ਸਿੱਧਾ ਹੀ ਔਨ ਕਰਨਾ, ਮੈਂ ਇੱਥੋਂ ਸੁੱਚ ਔਨ ਕੀਤਾ ਨਹੀਂ ਹੈਗਾ। ਤੇ ਸੁੱਚ ਕਰ ਲਿਆ ਆਪਾਂ ਔਨ, ਤੇ ਹੁਣ ਇਹਨੂੰ ਇਹ 'ਚ ਪਾ ਦਿੰਦੇ ਹਾਂ। ਦਸ ਮਿੰਟ ਵਾਸਤੇ ਆਪਾਂ ਇਹਨੂੰ ਮਤਲਬ ਉਬਾਲਣ ਲਈ ਰੱਖਤਾ, ਕੀ ਕਹਿੰਦੇ ਆ ਉਹਨੂੰ। ਤੇ ਦਸ ਮਿੰਟ ਬਾਅਦ ਤੁਹਾਨੂੰ ਮਿਲਦੇ ਆ।
ਪੂਰਾ ਆਪਾਂ ਰੀਲ ਬਣਾਈ ਆ ਜਾ ਇਸ ਤੇ।
ਰੀਲ ਸਿਸਟਰ ਕਹਿ ਰਹੀ ਆ ਇੰਨਾ ਚਿਰ ਮੈਗੀ ਆ ਹੁੰਦੀ ਆ, ਬੋਲ ਹੁੰਦੀ ਆ, ਕਹਿੰਦੇ ਰੀਲ ਹੀ ਪਾਈ ਸ਼ੂਟ ਕਰ ਲਈ। ਇੰਨਾ ਟਾਈਮ ਨਹੀਂ ਹੈਗਾ ਹਲੇ, ਮੈਗੀ ਬਣਾ ਕੇ ਤੇ ਨਾ ਬਾਈਕ ਵਾਸ਼ ਕਰਨਾ ਮੈਂ, ਉਸ ਤੋਂ ਬਾਅਦ ਬਣਾਵਾਂ ਆਪਾਂ, ਠੀਕ ਆ?
ਨਹੀਂ ਨਹੀਂ, ਪਹਿਲਾਂ ਰੀਲ ਬਣਾਈ।
ਨਹੀਂ ਨਹੀਂ, ਆ ਜਿੱਦ ਫੜਦੀ ਆ ਜਿੱਦ, ਬਾਅਦ ਚ ਸਾਡੀ ਹੁੰਦੀ ਆ ਲੜਾਈ, ਯੁੱਧ ਯੁੱਧ ਛਿੜਦਾ ਯੁੱਧ। ਤੇ ਆਪਣੀ ਮੰਮੀ ਰੀਲਸ ਸਕਰੋਲ ਕਰਨ ਤੋਂ ਨਹੀਂ ਹਟਦੀ ਹੈਗੀ, ਆ ਚੈੱਕ ਕਰੋ।
ਕੀ ਕਰ ਰਹੀ ਹੈ ਅੰਮੀ?
ਰੀਲਾਂ ਦੇਖ ਰਹੀ ਹਾਂ ਤੁਹਾਡੀ।
ਰੀਲਾਂ ਦੇਖ ਰਹੀ ਹੈ। ਤੇ ਮੰਮੀ ਬਸ ਆ ਮੇਰੀ ਰੀਲਾਂ ਬਾਰ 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 ਦੇਖੀ ਜਾਂਦੀ ਹੈ, ਦੱਸੋ। ਤੇ ਆਪਣੇ ਬਾਲ ਹੋ ਰਹੀ ਆ ਮੈਗੀ। ਕੀ ਕਰ ਰਹੀ ਹੈ ਤੂੰ? ਇਹ ਦੇਖੀ, ਤੂੰ ਕੋਲ ਹੀ ਇਹਦੇ ਖੜੀ ਆ, ਇਹਨੂੰ ਬੜਾ ਬੰਦ ਕਰ ਦੇ, ਦੇਖੀ ਬਾਹਰ ਹੀ ਨਿਕਲ ਗਈ।
ਹਾਏ ਮੈਂ
ਬੰਦ ਕਰ ਇਹਨੂੰ। ਤੇ ਹਾਂਜੀ, ਆਪਣੀ ਮੈਗੀ ਹੋ ਚੁੱਕੀ ਆ, ਠੀਕ ਆ। ਤੇ ਹੁਣ ਆਪਾਂ ਇਹਨੂੰ ਇਹ 'ਚ ਜਿਹੜਾ ਪਾਣੀ ਵੱਧਦਾ ਉਹਨੂੰ ਆਪਾਂ ਕੱਢ ਦੇਣਾ। ਹਾਏ ਹੱਥ ਚੱਲ ਗਿਆ ਓਏ, ਇੱਕ ਮਿੰਟ ਰੁਕੋ। ਆਪਾਂ ਸਿੰਪਲ ਮੈਗੀ ਆਪਣੀ ਹੁਣ ਰੈਡੀ ਹੋਣ ਲੱਗ ਰਹੀ ਆ, ਠੀਕ ਆ। ਪਾਣੀ ਜੋ ਹੈ ਸੀਗਾ ਜੋ ਆਪਾਂ ਕੱਢਤਾ, ਤੇ ਹੁਣ ਆਪਾਂ ਕਰਨੇ ਆ। ਇਹ 'ਚ ਪਹਿਲਾਂ ਕੀ ਪਊਗਾ? ਆਹ ਮਸਾਲਾ ਪਊਗਾ ਨਾ ਇਹ ਵਾਲਾ, ਇਹੀ ਹੈ ਨਾ।
ਹੂੰ।
ਚਲੋ ਇਹ ਪਾ ਲੈਂਦੇ ਆ ਇਹਦੇ ਵਿੱਚ। ਲੂਣ ਮਿਰਚ ਤਾਂ ਨੀ ਤੇਜ਼ ਹੋਊਗਾ?
ਨਹੀਂ ਹੁੰਦਾ।
ਦੋ ਪਾਤੀਆਂ ਮੈਂ, ਮੈਨੂੰ ਨਹੀਂ ਪਤਾ ਹੈਗਾ ਨਾ ਮੈਂ ਕਦੇ ਬਣਾਈ। ਹਾਂਜੀ, ਜੇ ਜਿੱਦਾਂ ਆਪਣੀ ਸਿਸਟਰ ਕਹੀ ਜਾ ਰਹੀ ਆਪਾਂ ਉੱਦਾਂ ਉੱਦਾਂ ਕਰੀ ਜਾ ਰਹੇ ਹਾਂ ਜੀ। ਆਪਾਂ ਥੋੜਾ ਟੇਸਟ ਵਧਾਉਣ ਲਈ ਮੈਗੀ 'ਚ ਆਪਾਂ ਇਹ ਦੇਸੀ ਘੀ ਪਾਉਣ ਲੱਗੇ ਹਾਂ, ਠੀਕ ਆ। ਕਿੰਨਾ?
ਥੋੜਾ ਵਾ ਥੋੜਾ ਥੋੜਾ ਥੋੜਾ, ਬਸ ਬਸ ਬਸ।
ਥੋੜਾ ਹੀ ਪਾਣਾ, ਬਹੁਤ ਆ। ਤੇ ਆਪਾਂ ਇਹ 'ਚ ਦੇਸੀ ਘੀ ਪਾ ਦਾ।
ਅੱਜ ਜਿਹਨੇ ਖਾਣੀ ਹੈ ਮੈਗੀ ਦੇ।
ਜਿਹਨੇ ਖਾਣੀ ਆ ਸੋ ਆ ਸਕਦੇ ਆ। ਮੈਗੀ ਆਪਣੀ ਬਣ ਚੁੱਕੀ ਆ, ਇਹਨੂੰ ਟੇਸਟ ਕਰਕੇ ਦੇਖਦੇ ਆ ਕਿਵੇਂ ਦੀ। ਦੇਖ, ਖਾ ਕੇ ਦੇਖੀ, ਦੇਖ ਕਿਵੇਂ ਦੀ ਲੱਗੀ। ਠੀਕ ਆ।
ਬਹੁਤ ਅੱਛੀ ਹੈ।
ਹਾਂਜੀ, ਇੱਕ ਵਾਰ ਮੈਂ ਵੀ ਟਰਾਈ ਕਰਕੇ ਦੇਖ ਲਾਂ। ਤੇ ਹਾਂਜੀ, ਇਹ ਆਪਣਾ ਛੋਟਾ ਮਿੰਨੀ ਵਲੌਗ ਸੀਗਾ, ਠੀਕ ਆ। ਤੇ ਮੈਗੀ ਆਪਣੀ ਇੱਕ ਨੰਬਰ ਬਣੀ ਆ, ਖਾ ਵੀ ਲਿੱਤੀ। ਹੁਣ ਮੈਂ ਬਾਈਕ ਵਾਸ਼ ਕਰਦਾ ਤੇ ਮੇਰੇ ਫੋਨ ਦੀ ਬੈਟਰੀ ਬਹੁਤ ਜ਼ਿਆਦਾ ਲੋ ਹੋ ਗਈ, ਦਸ ਪਰਸੈਂਟ ਰਹਿ ਗਿਆ। ਤੇ ਆਪਣਾ ਛੋਟਾ ਜਿਹਾ ਵਲੌਗ ਸੀਗਾ, I hope ਤੁਸੀਂ ਇਹਨੂੰ ਬਹੁਤ ਜ਼ਿਆਦਾ ਪਿਆਰ ਦਿਓਗੇ। ਤੇ ਮਿਲਦੇ ਹਾਂ ਹੁਣ ਤੁਹਾਨੂੰ ਅਗਲੇ ਵਲੌਗ ਤੇ। ਬਾਕੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।